ਹੁਣ 18 ਤਰੀਕ ਤੋਂ ਹਰ ਸੰਡੇ ਨੂੰ ਪੈਟਰੋਲ ਪੰਪ ਬੰਦ ਕਰਾਂਗੇ ਪੂਰੇ ਪੰਜਾਬ ਤੋਂ ਸਾਨੂੰ ਸਮਰਥਨ ਆ ਰਿਹਾ ਹੈਗਾ ਹਰ ਡਿਸਟ੍ਰਿਕਟ ਸਾਡੇ ਨਾਲ ਖੜਨ ਨੂੰ ਤਿਆਰ ਹੈ ਐਤਵਾਰ ਸਵੇਰੇ 6 ਵਜੇ ਤੋਂ ਲੈ ਕੇ ਸੋਮਵਾਰ ਸਵੇਰੇ 6 ਵਜੇ ਤੱਕ 24 ਘੰਟੇ ਦਾ ਬੰਦ ਹੈ ਸਤਿ ਸ੍ਰੀ ਅਕਾਲ D5 ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਦੂ ਸਵਾਗਤ ਕਰਦਾ ਹਾਂ ਜੇ ਇੱਕ ਦਿਨ ਵੀ ਪੈਟਰੋਲ ਪੰਪ ਬੰਦ ਹੋ ਜਾਵੇ ਤਾਂ ਹਾਹਾਕਾਰ ਮਚ ਜਾਂਦੀ ਹੈ ਲੰਮੀਆਂ ਕਤਾਰਾਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਨੇ ਲੋਕ ਇੱਕ ਦੂਜੇ ਨਾਲ ਉਲਝਦੇ ਦੇਖੇ ਜਾਂਦੇ ਨੇ ਪਰ ਹੁਣ ਲੁਧਿਆਣਾ ਦੇ ਪੰਪ ਮਾਲਕਾਂ ਨੇ ਪੈਟਰੋਲ ਡੀਲਰਾਂ ਨੇ ਵੱਡਾ ਫੈਸਲਾ ਲਿਆ ਹੈ ਉਹਨਾਂ ਨੇ ਐਲਾਨ ਕਰ ਦਿੱਤਾ ਹੈ ਕਿ ਹਰ ਐਤਵਾਰ ਨੂੰ ਸਵੇਰੇ 6 ਵਜੇ ਤੋਂ ਲੈ ਕੇ ਸੋਮਵਾਰ ਸਵੇਰੇ 6 ਵਜੇ ਤੱਕ ਪੈਟਰੋਲ ਪੰਪ ਬੰਦ ਰਿਹਾ ਕਰਨਗੇ ਸਿਰਫ ਐਮਰਜੈਂਸੀ ਵਹੀਕਲਾਂ ਦੇ ਵਿੱਚ ਹੀ ਪੈਟਰੋਲ ਡੀਜ਼ਲ ਪਾਇਆ ਜਾਏਗਾ ਜਿਵੇਂ ਫਾਇਰ ਬ੍ਰਿਗੇਡ ਹੋਗੇ ਜਾਂ ਫਿਰ ਐਂਬੂਲੈਂਸ ਹੋਗੇ ਜਾਂ ਫਿਰ ਕੋਈ ਪ੍ਰਸ਼ਾਸਨ ਦਾ ਕੋਈ ਕੰਮਕਾਜ ਆ ਤਾਂ ਉਹਨਾਂ ਨੂੰ ਹੀ ਤੇਲ ਉਪਲਬਧ ਹੋਵੇਗਾ ਇੱਕ ਕਾਰਨ ਤਾਂ ਜਿਹੜੇ ਪੰਪ ਡੀਲਰ ਨੇ ਓਐਮ ਆਂਦੇ ਨੇ ਕਿ ਸਾਨੂੰ ਵੀ ਛੁੱਟੀ ਚਾਹੀਦੀ ਆ ਸਾਡੇ ਸਟਾਫ ਨੂੰ ਵੀ ਛੁੱਟੀ ਚਾਹੀਦੀ ਆ ਦੁਨੀਆ ਭਰ ਦੇ ਵਿੱਚ ਐਤਵਾਰ ਦੀ ਛੁੱਟੀ ਹੁੰਦੀ ਆ ਪਰ ਅਸੀਂ ਸਾਰਾ ਹਫਤਾ ਪੂਰਾ ਮਹੀਨਾ ਪੂਰਾ ਸਾਲ ਪੈਟਰੋਲ ਪੰਪ ਚਾਲੂ ਰੱਖਦੇ ਆ ਤੇ ਦੂਜਾ ਉਹ ਕਹਿੰਦੇ ਨੇ ਕਿ ਪਿਛਲੇ 8 ਸਾਲਾਂ ਤੋਂ ਸਾਡਾ ਮਾਰਜਨ ਸਾਡਾ ਕਮਿਸ਼ਨ ਨਹੀਂ ਵਧਾਇਆ ਗਿਆ ਉਹ ਵੀ ਵਧਣਾ ਚਾਹੀਦਾ ਇਸ ਕਰਕੇ ਅਸੀਂ ਜਿਹੜਾ ਆਪਣਾ ਥੋੜਾ ਜਿਹਾ ਫਾਇਦਾ ਕਰ ਲਵਾਂਗੇ ਜੇਕਰ ਅਸੀਂ ਇੱਕ ਦਿਨ ਪੰਪ ਨੂੰ ਬੰਦ ਰੱਖਦੇ ਹਾਂ ਤੇ ਲੁਧਿਆਣੇ ਦੇ 408 પેટ્રોલ ਪੰਪ ਨੇ ਜਿਨ੍ਹਾਂ ਨੇ ਇਹ ਫੈਸਲਾ ਲਿਆ ਹੈ ਤੇ ਕਹਿੰਦੇ ਹੋਰ ਨਾਲ ਦਾ ਵੀ ਸਾਨੂੰ ਸਹਿਯੋਗ ਮਿਲਦਾ ਨਜ਼ਰ ਆ ਰਿਹਾ ਖਾਸ ਕਰ ਲੁਧਿਆਣੇ ਦੇ ਵਿੱਚ ਹੁਣੇ ਪੰਪ ਹਰ ਐਤਵਾਰ ਬੰਦ ਰਿਆ ਕਰਨਗੇ ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਆ ਨਹੀਂ ਦੇਣੀ ਅਸੀਂ ਰੱਖੜੀ ਵਾਲੇ ਦਿਨ ਖੁੱਲ੍ਹੇਗਾ ਸੋਮਵਾਰ ਨੂੰ ਔਰ ਅਸੀਂ ਪਿਛਲੇ 15-20 ਦਿਨ ਤੋਂ ਪੂਰਾ মিডিਆ ਰਾਹੀਂ ਆਪਣੇ ਪੋਰ ਪੋਸਟਰ ਰਾਹੀਂ ਬੈਨਰ ਰਾਹੀਂ ਸਾਰੇ ਕਸਟਮਰ ਨੂੰ ਅਗਵਤ ਕਰਾ ਰਹੇ ਹਾਂ ਕਿ ਭਾਈ ਸਾਹਿਬ ਜਿਨ੍ਹਾਂ ਨੂੰ ਲੋੜ ਹੈਗੀ ਹੈ ਉਹ ਸ਼ਨੀਵਾਰ ਨੂੰ ਜਾਂ ਸੋਮਵਾਰ ਨੂੰ ਆਪਣਾ ਤੇਲ ਪਰ ਆ ਸਕਦੇ ਨੇ ਔਰ ਇਹ ਕਾਲ ਜਿਹੜੀ ਸਾਡੀ ਦਿੱਤੀ ਗਈ ਹੈ ਇਹ ਕਾਲ ਸਾਡੇ ਸਾਰੇ ਡੀਲਰ ਭਰਾਵਾਂ ਤਰਫੋਂ ਦਿੱਤੀ ਗਈ ਹੈ ਉਹਨਾਂ ਦੀ ਤਰਫੋਂ ਕਾਲ ਆਈ ਹੈ ਕਿ ਆਪਾਂ ਇੱਕ ਛੁੱਟੀ ਸਾਨੂੰ ਵੀ ਚਾਹੀਦੀ ਆ ਅਸੀਂ ਵੀ ਅਗਦਾਰ ਜੇਕਰ ਹਰ ਮਹਿਕਮੇ ਦਾ ਹਰ ਬਿਜ਼ਨਸ ਅਦਾਰੇ ਦਾ ਇੱਕ ਛੁੱਟੀ ਚਾਂਦੀ ਮਿਲਦੀ ਹੈ ਸਾਰਿਆਂ ਨੂੰ ਉਹ ਕਰੀ ਅਸੀਂ ਪੈਟਰੋਲ ਪੰਪ ਵਾਲੇ ਵੀ ਇੱਕ ਛੁੱਟੀ ਦੇ ਹੱਕਦਾਰ ਹੈ ਇਸ ਵਾਸਤੇ ਅਸੀਂ ਹੁਣ 18 ਤਰੀਕ ਤੋਂ ਹਰ ਸੰਡੇ ਨੂੰ ਪੈਟਰੋਲ ਪੰਪ ਬੰਦ ਕਰਾਂਗੇ ਔਰ ਪੂਰੇ ਪੰਜਾਬ ਤੋਂ ਸਾਨੂੰ ਸਮਰਥਨ ਆ ਰਿਹਾ ਹੈਗਾ ਹਰ ਡਿਸਟ੍ਰਿਕਟ ਸਾਡੇ ਨਾਲ ਖੜਨ ਨੂੰ ਤਿਆਰ ਹੈ ਸਰ ਛੁੱਟੀ ਦੇ ਮੋਟਿਵ ਦੇ ਨਾਲ ਢੰਡੇ ਬੰਦ ਕੀਤਾ ਜਾ ਰਿਹਾ ਹੈ ਹੋਰ ਕੋਈ ਮੰਗਾ ਵੀ ਹੈ ਕਿ ਇਹਦੇ ਵਿਰੋਧ ਚਲੀ ਕਿ ਕਰ ਦੇਖੋ ਜੀ ਵਿਰੋਧ ਕੀ ਹੈ ਅਸੀਂ ਆਪਣੇ ਖਰਚੇ ਘਟਾਉਣ ਵਾਸਤੇ ਕਰਦੇ ਪਿਛਲੇ 8 ਸਾਲ ਤੋਂ ਸਾਡਾ ਮਾਰਜਿਨ ਨਹੀਂ ਵਧਿਆ ਇਹ ਤੁਹਾਨੂੰ ਪਤਾ ਹੀ ਹੈਗਾ ਪਿੱਛੇ ਵੀ ਤੁਹਾਨੂੰ ਅਸੀਂ ਇਸ ਚੀਜ਼ ਨੂੰ ਦੱਸਿਆ ਗਿਆ ਹੈਗਾ ਜਿਹਦੇ ਕਰਕੇ ਸਾਨੂੰ ਆਪਣੇ ਮਾਰਜਨ ਆਪਣੇ ਖਰਚਿਆਂ ਦੀ ਕਟੌਤੀ ਤੋਂ ਕੰਨ ਰੱਖਦੇ ਹੋਏ ਇਹ ਸਾਰਾ ਕੁਝ ਕਦਮ ਚੱਕਣਾ ਪੈ ਰਿਹਾ ਹੈ ਕਿੰਨੇ ਪੈਟਰੋਲ ਪੰਪ ਜਿਹੜੇ ਨੇ ਬੰਦ ਰਹਿਣਗੇ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਇਹ ਟਾਈਮਿੰਗ ਜਿਹੜੀ ਹੈਗੀ ਹੈ ਐਤਵਾਰ ਸਵੇਰੇ 6 ਵਜੇ ਤੋਂ ਲੈ ਕੇ ਸੋਮਵਾਰ ਸਵੇਰੇ 6 ਵਜੇ ਤੱਕ 24 ਘੰਟੇ ਦਾ ਬੰਦ ਰਹੇਗਾ ਕਿੰਨੇ ਪੈਟਰੋਲ ਪੰਪ ਪੂਰੇ ਲੁਧਿਆਣੇ ਦੇ ਪੂਰੇ ਲੁਧਿਆਣੇ 'ਚ 408 ਪੰਪ ਹੈਗੇ ਨੇ ਸਾਡੇ ਤਿੰਨੋਂ ਕੰਪਨੀਆਂ ਦੇ IOC BPCL HPCL ਇਦੇ ਇਲਾਵਾ ਸਾਡੇ ਨਾਲ ਰਿਲਾਇੰਸ ਔਰ ਨਾਇਰਾ ਵੀ ਸਾਡੇ ਨਾਲ ਆ ਰਹੇ ਨੇ ਐਮਰਜੈਂਸੀ ਸੇਵਾਵਾਂ ਜਿਹੜੀ ਕੋਈ ਬੇਰੀ ਬੇਰੀ ਐਮਰਜੈਂਸੀ ਦੋ ਮੇਨ ਸੇਵਾਵਾਂ ਨੇ ਜਿਹੜੀਆਂ ਇੱਕ ਤੇ ਐਮਬੂਲੈਂਸ ਔਰ ਫਾਇਰ ਬ੍ਰਿਗੇਡ ਇਹਨਾਂ ਨੂੰ ਪੂਰੀ ਛੂਟ ਹੈਗੀ ਹੈ ਔਰ ਅਗਰ ਕੋਈ ਐਡਮਿਨਿਸਟ੍ਰੇਟਿਵ ਐਮਰਜੈਂਸੀ ਹੈਗੀ ਹੈ ਤੇ ਉਹਦੇ ਵਾਸਤੇ ਵੀ ਅਸੀਂ ਪੂਰਾ ਸਹਿਯੋਗ ਦੇਵਾਂ ਸਰ ਪ੍ਰਸ਼ਾਸਨ ਨਾਲ ਤੁਹਾਨੂੰ ਦੱਸ ਦਿੱਤੀ ਹੈ ਪ੍ਰਸ਼ਾਸਨਿਕ ਤਲਾ ਇਨਫੋਰਮੇਸ਼ਨ ਦੇਖੀਏ ਇਸ ਵਕਤ ਅਸੀਂ ਸਾਰਿਆਂ ਨੂੰ अपने ओ एमसी ऑयल मार्केटिंग कंपनीज नरीकू अं लैटर लिख चुके हैं एडमिनिस्ट्रेशन अं लैटर लिख चुके हैं सात तरीकू मेल देे राही और भी अं जाकर दस चुके हैं सा मीटिंगा भी सिलसिले तो लगातार चल रही और उन्होंने सारा कुछ अभी दस चुके कि अठ अठारह तरीक को सबरे छे बजे तो लैके सोमवार सवेरे छे उन्नीस तरीक सवेरे छे बजे तक असी बंद रखा और सिलसिला हर संडे का रहेगा ਆ ਜੰਮੇ ਨੂੰ ਕੋਕ ਰਖੜੀ ਦਾ ਤਿਹਾਰ ਅਗਲੇ ਜੀ ਤੋਂ ਬਰਾਹਮਣ ਤੋਂ ਲੱਗਦਾ ਨਹੀਂ ਲੋਕਾਂ ਨੂੰ ਮੁਸ਼ਕਲਾ ਹੋਣ ਗਿਆ ਤੇ ਲੋਕਾਂ ਨੂੰ ਕਿਸ ਤਰ੍ਹਾਂ ਦੀ ਆਪਣੀ ਪਹਿਲਾਂ ਤਾਂ ਤੁਹਾਨੂੰ ਇਹ ਗੱਲ ਕਲੀਅਰ ਕਰ ਦਈਏ ਅਸੀਂ ਬੰਦ ਨਹੀਂ ਕਰਦੇ ਨਾ ਬੰਦ ਦੀ ਸਾਡੀ ਕਾਲ ਹੁੰਦੀ ਹੈ ਨਾ ਅਸੀਂ ਸਟ੍ਰਾਈਕ ਜਾਂਦੇ ਹਾਂ ਇਹ ਸਾਡੀ ਮਜਬੂਰੀ ਹੈ ਪਿਛਲੇ 8 ਸਾਲ ਤੋਂ ਸਾਡੀ ਕਮਿਸ਼ਨ ਨਹੀਂ ਵਧੀ ਇਹ ਸਾਰੇ ਡੀਲਰਾਂ ਦੀ ਮੈਂ ਜੇ ਬੋਲ ਰਿਹਾ ਆਪਣੇ ਡੀਲਰਾਂ ਦੇ ਬਿਹਾਬ ਤੇ ਬੋਲ ਰਿਹਾ ਇਹਦੇ ਵਿੱਚ ਮੇਰਾ ਕੁਝ ਵੀ ਨਹੀਂ ਹੈ ਡੀਲਰ ਚਾਹਦੇ ਆ ਵੀ ਹੁਣ ਸਾਡੇ ਖਰਚੇ ਜਿਹੜੇ ਆ ਸਾਡੇ ਪੂਰੇ ਨਹੀਂ ਹੋ ਰਹੇ ਤੇ ਅਸੀਂ ਕੋਸਟ ਕਟਿੰਗ ਲਈ ਇੱਕ ਦਿਨ ਲਈ ਇਹ ਹੈ ਜਿਹੜਾ ਛੁੱਟੀ ਲਿਆ ਕਰਾਂਗੇ ਇਹ ਸਾਡਾ ਡਿਸੀਜਨ ਸਾਡੇ ਭਾਈ ਜਾਰੇ ਨੇ ਲਿਆ ਹੈ ਰਹਿ ਗਈ ਗੱਲ ਰਖੜੀ ਦੀ ਰਖੜੀ ਸੋਮਵਾਰ ਹੈ ਉਹ ਸਰਦਨ ਖੁੱਲਾ ਹੈ ਸੈਚਰਡੇ ਵੀ ਹੈ ਇਹ ਲੇਟ ਨਾਈਟ ਤੱਕ ਖੁੱਲਾ ਹੈ ਕਿਸੇ ਬੰਦੇ ਨੇ ਲੈਣਾ ਹੋਵੇ ਸਭ ਨੂੰ ਪਤਾ ਇਹ ਕੋਈ ਇਹ ਚੀਜ਼ ਨਹੀਂ ਹੈਗੀ ਵੀ 1 ਘੰਟੇ ਬਾਅਦ ਦੁਆਰਾ ਫੀਲਿੰਗ ਕਰਾਣੀ ਪੈਂਦੀ ਹੈਗੀ ਹੈ ਤੇ ਅਸੀਂ ਤੁਹਾਡੇ ਰਾਹੀ ਪਲੱਸ ਅਸੀਂ ਜਿਹੜਾ ਆਪਣੇ ਪੰਪਾ ਦੇ ਬੈਨਰ ਲਾਏ ਆ ਅਸੀਂ ਉਹਨਾਂ ਕਸਟਮਰ ਨੂੰ ਰਿਕੁਐਸਟ ਕੀਤੀ ਹੈ ਵੀ ਤੁਸੀਂ ਜਿਹੜਾ ਚੀਜ਼ ਤੁਹਾਨੂੰ ਚਾਹੀਦੀ ਹੈ ਕਾਈਂਡਲੀ ਉਹ ਸੈਚਰਡੇ ਲੈ ਲਓ ਸਰ ਅੱਜ ਅਨੰਦੇਵੀ ਤੇ ਹਜ਼ਾਰਾਂ ਦੀ ਤਰ੍ਹਾਂ ਟੌਕ ਟੌ ਚੱਲਦੇ ਨੇ ਤੇ ਟੈਕਸੀਆਂ ਚੱਲਦੀਆਂ ਨਹੀਂ ਕੁਝ ਲੋਕ ਅਜੇ ਵੀ ਨੇ ਜੋ ਥੰਨਾ ਕਮਾਉਂਦੇ ਆ ਉਹਨੇ ਪਟਰੋਲ ਤੇ ਡੀਜ਼ਲ ਜਾਂ ਫਿਰ ਸੀਐਨਜੀ ਕਮਾਉਂਦੇ ਆ ਉਹਨਾਂ ਨੂੰ ਕਿਸ ਤਰ੍ਹਾਂ ਦੀ ਲੰਦਾ ਵੀ ਦਿੱਕਤ ਆਉਣੀ ਅੱਜ ਕਿਹੜਾ ਮੈਂ ਰੋਜ਼ ਇਹਨਾਂ ਵਿੱਚ ਹੀ ਵਿਚਰਦਾ ਜੀ ਮੈਂ ਟੈਕਸੀ ਵਾਲੇ ਨਾਲ ਵੀ ਰੋਜ਼ ਜਾਂਦਾ ਤੇ ਮੈਂ ਬਾਕੀਆਂ ਨਾਲ ਵੀ ਦੇਖਦਾ ਤੁਸੀਂ ਤਾਂ ਸੁਣਦੇ ਹੋ ਅਸੀਂ ਉਹਨਾਂ ਦੇ ਵਿੱਚ ਰਹਿੰਨੇ ਆ ਕੋਈ ਬੰਦਾ ਐਸਾ ਨਹੀਂ ਹੈਗਾ ਜਿਹੜਾ ਘੰਟੇ ਬਾਅਦ ਸਾਡੇ ਕੋਲ ਦੁਬਾਰਾ ਆ ਜਾਂਦਾ ਹੋ ਉਹ ਸਵੇਰੇ ਪਹੁੰਚਦਾ ਹੈ ਉਹ ਸ਼ਾਮ ਤੱਕ ਚੱਲਦਾ ਹੈ ਤੇ ਅਗਲੇ ਦਿਨ ਵੀ ਆਉਂਦਾ ਕਈ 3 ਦਿਨ ਬਾਅਦ ਵੀ ਆਉਂਦੇਗੇ ਕਈ ਐਸੇ ਲੋਕ ਨੇ ਜਿਹੜੇ ਹਫਤੇ ਬਾਅਦ ਆਉਂਦੇ ਹੈਗੇ ਕਈ ਐਸੇ ਲੋਕ ਨੇ 15 ਦਿਨਾਂ ਬਾਅਦ ਆਉਂਦੇ ਹੈ ਐਸੀ ਕੋਈ ਚੀਜ਼ ਨਹੀਂ ਹੈ ਵੀ ਜਿਹੜੀ 2 ਘੰਟੇ ਬਾਅਦ ਵੀ ਇਹ ਮੈਡੀਸਨ ਦਾ ਖਾਣੀ ਪੈਣੀ ਹੈ ਤੋਂ ਮੇਰੇ ਖਿਆਲ ਨਾਲ ਐਸਾ ਕੁਝ ਵੀ ਨਹੀਂ ਹੈ ਤੇ ਮੈਂ ਤੁਹਾਡੇ ਲਈ ਇਹ ਵੀ ਕਹਿਣਾ ਇਹਨੂੰ ਪੈਨਿਕ ਨਾ ਕਰੋ ਇਹ ਕੋਈ ਚੀਜ਼ ਮੁੱਕਣ ਵਾਲੀ ਨਹੀਂ ਹੈ ਇਹ ਚੀਜ਼ ਖਤਮ ਹੋਣ ਵਾਲੀ ਨਹੀਂ ਹੈਗੀ ਹੈ ਤੋਂ ਸਾਡਾ ਸਹਿਯੋਗ ਹਮੇਸ਼ਾ ਪਬਲਿਕ ਦੇ ਨਾਲ ਰਿਹਾ ਅੱਗੋਂ ਵੀ ਰਹੇਗਾ ਜਦੋਂ ਕੋਵਿਡ ਸੀਗਾ ਲੋਕ ਘਰਾਂ 'ਚ ਸੀਗੇ ਲੋਕ ਮੌਤ ਤੋਂ ਡਰਦੇ ਸੀਗੇ ਅਸੀਂ ਬਾਹਰ ਖੜੇ ਸੀਗੇ ਅਸੀਂ ਉਦੋਂ ਵੀ ਪਬਲਿਕ ਦੇ ਨਾਲ ਰਹੇ ਆ ਸਾਡੇ ਕੋਈ ਇਹ ਤਰੀਕਾ ਨਹੀਂ ਹੈਗਾ ਵੀ ਅਸੀਂ ਲੋਕਾਂ ਨੂੰ ਤੰਗ ਕਰੀਏ ਸਾਡਾ ਤਾਂ ਰੋਟੀ ਜੋ ਹੈ ਇਹਨਾਂ ਲੋਕਾਂ ਤੋਂ ਹੀ ਚਲਦੀ ਆ ਤੋ ਸਾਡੀ ਮਜਬੂਰੀ ਹੈ ਸਾਡਾ ਸਾਥ ਦਿਓ ਦੱਸਦੀ ਕਿਸ ਤੋਂ ਪਹਿਲਾਂ ਪੰਪ ਮਾਲਕਾਂ ਨੇ ਹੜਤਾਲ ਕੀਤੀ ਸੀ ਤਾਂ ਉਦੋਂ ਲੋਕਾਂ ਦੇ ਵਿੱਚ ਕਾਫੀ ਬੇਚੈਨੀ ਪਾਈ ਗਈ ਸੀ ਅੱਧੀ ਅੱਧੀ ਰਾਤ ਨੂੰ ਲੋਕ ਪੰਪਾਂ ਤੇ ਖੜੇ ਨਜ਼ਰ ਆਏ ਸੀਗੇ ਤੇਲ ਪਵਾਉਣ ਵਾਸਤੇ ਤੇ ਉਸ ਤੋਂ ਬਾਅਦ ਦੇ ਵਿੱਚ ਉਹ ਹੜਤਾਲ ਖਤਮ ਹੋ ਗਈ ਤਾਂ ਲੋਕਾਂ ਨੇ ਸੁੱਖ ਦਾ ਸਾਹ ਲਿਆ ਸੀ ਤੇ ਜੇਕਰ ਇਹ ਲੁਧਿਆਣੇ ਵਾਲਿਆਂ ਵਰਗਾ ਫੈਸਲਾ ਪੂਰੇ ਪੰਜਾਬ ਦੇ ਵਿੱਚ ਹੁੰਦਾ ਤਾਂ ਹੌਲੀ-ਹੌਲੀ ਰੁਟੀਨ ਜ਼ਰੂਰ ਬਣ ਜਾਏਗੀ ਕਿ ਐਤਵਾਰ ਨੂੰ ਤੁਹਾਨੂੰ ਪਤਾ ਹੋਵੇਗਾ ਕਿ ਤੇਲ ਨਹੀਂ ਮਿਲਣਾ ਪਹਿਲਾਂ ਹੀ ਬੰਦੋਬਸਤ ਰੱਖਣਾ ਪਵੇਗਾ ਤੇ ਇਹ ਫੈਸਲਾ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੋ ਜਿਹਾ ਹੁੰਦਾ ਜਾਂ ਫਿਰ ਜਿਹੜੀ ਕਮਿਸ਼ਨ ਦਾ ਰੌਲਾ ਪੈ ਗਿਆ ਉਹ ਕਿਵੇਂ ਹੱਲ ਹੁੰਦਾ ਜਿਵੇਂ ਕੋਈ ਅਪਡੇਟ ਆਏਗੀ ਲੈ ਕੇ ਹਾਜ਼ਰ ਹੋਵਾਂਗੇ ਅਗਿਆ ਦੇਓ ਧੰਨਵਾਦ ਨਿਡਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ ਦੱਸਾਂਗੇ ਕੌਣ ਕਰ ਰਿਹਾ ਹੈ ਕੀ ਦੇਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲਾਂਗੇ ਅੰਦਰੂਨੀ ਰਾਜ਼ ਬਣਾਗੇ ਬੁਲੰਦ ਆਵਾਜ਼ ਖੇੜ ਸਿੱਖਿਆ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਆਪ ਧਰਮ ਧਰੋਹਰ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ ਕੀਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ